ਪੀ ਬੰਬਾ ਪਿੰਡ ਕੁਟਕਾ ਸਾਹਿਬ ਦੀ ਇਹ ਅਦਵੀ ਰੋਕੀ ਆ ਤੇ ਜਦੋਂ ਉੱਥੇ ਗਏ ਆ ਪ੍ਰਸ਼ਾਸਨ ਵੀ ਮੌਕੇ ਤੇ ਪਹੁੰਚ ਗਿਆ ਸੀਗਾ ਤੋਂ ਸਟਾਨ ਬੀਨ ਕਰਕੇ ਜੇ ਪਤਾ ਲੱਗਿਆ ਪੰਜ ਕੁਟਕਾ ਸਾਹਿਬ ਤੋਂ ਉਹਨਾਂ ਨੇ ਕਿਵੇਂ ਰਿਪੋਰਟ ਅਗਰਿਗੇਟ ਕਰੇ ਦਿੱਤੇ ਸੀਗੇ ਕੋਈ ਵੀ ਅਜਿਹੀ ਘਟਨਾ ਹੁੰਦੀ ਆ ਤਾਂ ਕਮੇਟੀ ਤੇ ਪਾਠੀ ਸਿੰਘ ਤੇ ਤੇ ਪਿੰਡ ਦੇ ਸਰਪੰਚ ਨੂੰ ਇਹ ਚੀਜ਼ ਦੇ ਵਿੱਚ ਅਸੀਂ ਇਨਵੋਲ ਕਰਾਂਗੇ ਬਣਦੀ ਕਾਨੂੰਨੀ ਕਾਰਵਾਈ ਕਰਾਵਾਂਗੇ ਮੌਕੇ ਤੇ ਸਾਡੇ ਹੱਥ ਕੋਈ ਲੱਗ ਗਿਆ ਤੇ ਅਸੀਂ ਝਟ ਕੋਈ ਦਬਾ ਕੇ ਇਹ ਫੈਰਸ ਨਾ ਰਹਿ ਦਿੱਤੀ ਜਿਹੜੇ ਸਮਰਥਨ ਦੇ ਤੌਰ 'ਤੇ ਪ੍ਰੋਸੀਡ ਪੋਸਟ ਵੈਲਡ ਉੱਤਰਾ ਸਾਥੇ ਹੱਤੀ ਉਹ ਉਹਨਾਂ ਦੀ ਮਦਦਰੀ ਕਰਕੇ ਬਾਹਰ ਆ ਆਪਣੀ ਖਾਦੀ ਉੱਤੇ ਸਿੱਖ ਦਿੱਤੀ ਅ ਪੰਜਾਬ ਦੇ ਜਿਹੜੇ ਹਾਲਾਤ ਨੇ ਉਹ ਬਹੁਤ ਸਮੇਂ ਤੋਂ ਬਹੁਤ ਸਾਲਾਂ ਤੋਂ ਗੰਭੀਰ ਬਣੇ ਪਏ ਨੇ ਤੇ ਸਿੱਖਾਂ ਦੇ ਨਾਲ ਕਿਉਂਕਿ ਹੋਰ ਦੇਖੋ ਮੈਂ ਇਹ ਨਹੀਂ ਕਹਿੰਦਾ ਹੈਗਾ ਵੀ ਕਿਸੇ ਵੀ ਹੋਰ ਧਰਮਿਕ ਗ੍ਰੰਥ ਦੀ ਵਿਅਦਵੀ ਹੋਵੇ ਕਿਸੇ ਵੀ ਧਰਮਿਕ ਗ੍ਰੰਥ ਦੀ ਕੋਈ ਵੀ ਬੇਅਦਵੀ ਕਰੇ ਸਾਨੂੰ ਬਹੁਤ ਹੀ ਜ਼ਿਆਦਾ ਉਸ ਚੀਜ਼ ਦਾ ਵੀ ਦੁੱਖ ਆ ਸੀ ਉਹਦੇ ਲਈ ਵੀ ਹਰ ਨਾਰਾ ਬਿਲਕੁਲ ਜ਼ਰੂਰ ਮਾਰਾਂਗੇ ਜਿਹੜੀ ਬੰਬਾਪਿੰਡ ਦੀ ਘਟਨਾ ਹੈ ਸਵੇਰ ਮਤਲਬ ਸਵੇਰ ਫੋਨ ਆਇਆ ਸੀ ਮੈਨੂੰ ਕਿ ਬੰਬਾਪਿੰਡ ਗੁੜਕਾ ਸਾਹਿਬ ਹੀ ਬੇਅਦਵੀ ਹੋ ਗਈ ਆ ਤੇ ਜਦੋਂ ਉੱਥੇ ਗਏ ਆ ਪ੍ਰਸ਼ਾਸਨ ਵੀ ਮੌਕੇ ਤੇ ਪਹੁੰਚ ਗਿਆ ਸੀਗਾ ਤੋਂ ਛਾਨਬੀਣ ਕਰਕੇ ਜੋ ਪਤਾ ਲੱਗਿਆ ਪੰਜ ਗੁੜਕਾ ਸਾਹਿਬ ਤੋਂ ਉਹਨਾਂ ਨੇ ਕਹਿੰਦੇ ਉਹ ਅਗਰਪੇਟ ਕਰੇ ਦਿੱਤੇ ਸੀਗੇ ਜਿਹੜੇ ਹੁਣ ਢੁੱਕਾ ਸਾਹਿਬ ਅਸੀਂ ਬਰਾਮਦ ਕੀਤੇ ਨੇ ਉਹ ਅੰਗ ਵੀ ਫਟੇ ਹੋਏ ਨੇ ਠੀਕ ਆ ਢੁੱਕਾ ਸਾਹਿਬ ਦੀ ਵੀ ਹਾਲਤ ਉਹਨਾਂ ਨੇ ਬਹੁਤ ਮਾੜੀ ਕੀਤੀ ਪਈ ਆ ਪਰ ਇਹਦੇ ਵਿੱਚ ਜਿਹੜੀਆਂ ਹੁਣ ਆਪਾਂ ਕਹਦੇ ਬਹੁਤ ਜ਼ਿਆਦਾ ਕਟਾਈਆਂ ਹੋਈਆਂ ਹੋਈਆਂ ਨੇ ਤਾਂ ਜਿਵੇਂ ਹੁਣ ਆਪਾਂ ਕਹਿੰਦੇ ਜਿਵੇਂ ਆਹ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਨੇ ਹਨਾ ਜਿਹੜੀਆਂ ਇਹ ਕੰਮਾਂ ਨੂੰ ਆਪਾਂ ਕਹਿੰਦੇ ਆ ਵੀ ਮੂਰੇ ਸਰਮਾਏ ਉਦਾਰ ਬਣ ਜਾਂਦੇ ਨੇ ਵੀ ਅਸੀਂ ਉਹਨਾਂ ਨੂੰ ਵੀ ਕਾਰਨਾਂ ਇਹੀ ਕਰਾਂਗੇ ਵੀ ਜੇ ਕੱਲੋ ਕਿਸੇ ਵੀ ਪਿੰਡ ਕੋਈ ਵੀ ਇਹ ਜੀ ਘਟਣਾ ਹੁੰਦੀ ਆ ਤਾਂ ਕਮੇਟੀ ਤੇ ਪਾਠੀ ਸਿੰਘ ਤੇ ਤੇ ਪਿੰਡ ਦੇ ਸਰਪੰਚ ਨੂੰ ਇਹ ਚੀਜ਼ ਦੇ ਵਿੱਚ ਅਸੀਂ ਇਨਵੋਲਵ ਕਰਾਂਗੇ ਬਣਦੀ ਕਾਨੂੰਨੀ ਕਾਰਵਾਈ ਕਰਾਵਾਂਗੇ ਮੌਕੇ ਤੇ ਸਾਡੇ ਹੱਥ ਕੋਈ ਲੱਗ ਗਿਆ ਤੇ ਅਸੀਂ ਝਟਕ ਵੀ ਰਮਾ ਦੇਵਾਂਗੇ ਇਹ ਬੰਬੇ ਫੰਡ ਮਨेश ਮੋਰਾਜੇਨਟ ਮੈਡਰਾ ਅਲਸੋ ਇਹਦੇ ਹੀ ਗਾ ਸਭ ਸਾਡੇ ਸਭ ਦੇ ਧਿਆਨ ਦੇ ਵਿੱਚ ਸਤਕਾਰ ਕਮੇਟੀ ਵਾਲੇ ਜਿਹੜੇ ਵੀ ਨੇ ਨੇੜੇ ਦਾ ਮਿਲ ਉਹ ਮਾਮਲੇ ਦੀ ਸੈਂਸਿਟੀਵਿਟੀ ਨੂੰ ਦੇਖਦੇ ਜਿਹੜੀ ਜੁੜੀ ਉਸ ਲੋਕਾਂ ਮੋਕੇ ਤੇ ਪਹੁੰਚ ਗਏ ਮੋਕੇ ਤੇ ਪਹੁੰਚ ਗਿਆ ਜਿਹ ਟੈਲ ਸਿਨਾਰਾ ਬੱਤੀ ਸੀ ਜਿਹ ਸਮਰਪਨ ਇਸ ਤਰ੍ਹਾਂ ਸਾਲ ਪਸੀ ਸੀ ਉਸ ਨਾਲ ਦੇ ਗੁਟਕਾ ਸਾਹਿਬ ਦੇ ਅੰਤ ਸੀ ਉਹ ਉਹਨਾਂ ਵੀ ਮਗਧਰੀ ਕਰਕੇ ਬਾੜ ਗਿਆ ਆਪਣੀ ਸ਼ਾਦੀ ਉਤੇ ਸਿੱਖ ਦਿੱਤੀ ਉਸ ਸਾਥੋਂ ਛੱਟਣ ਤੋਂ ਬਾਅਦ ਪਿੰਡ ਪਤਾ ਲੱਗਿਆ ਫਿਰ ਉਹਨਾਂ ਮੈਸਰ ਉਹਦੇ ਨਾਲ ਉਹਦੀ ਫਰਜਾਈ ਸੀ ਤੇ ਨਾਲ ਦਾ ਅਮਰਜੀਤ ਕੌਰ ਤੇ ਨਾਲ ਸੀ ਜਸਵੀ ਸਿੰਘ ਇਹਨਾਂ ਨੇ ਕੁੱਟਿਆ ਦੇ ਮਿਲ ਗਿਆ ਅਗਲੀ ਪੀੜ ਵਰਗਾ ਉਹ ਨੀਲੋਂ ਨਹਿਰ ਦੇ ਜਲਪਹਾੜ ਕਰ ਦਿੱਤੀ। ਇਸ ਦੇ ਰਿਗਾਰਡਿੰਗ ਆ ਜੋ ਟੀਨਾਂ ਬੰਦਿਆਂ ਦੇ ਖਿਲਾਫ ਬਯੋਗ ਜੀ ਨੇ ਟੈਲਸ ਨੇ ਬਿਆਦੀ ਕੀਤੀ ਹੈ ਤੇ ਜਿਨ੍ਹਾਂ ਨਾਲ ਵਾਧਾ ਨਹੀਂ ਪੇਸ਼ ਕਰਦੀ ਸਾਥ ਦਿੱਤਾ। ਇਹਨਾਂ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਹੈ 295ਏ ਤੇ 201 ਦਾ। ਤੇ ਟੀਨਾਂ ਬੰਦਿਆਂ ਨੂੰ ਕਿਹਾ ਪਰ ਉਹ ਨਾ ਵੀ ਕਰਦੇ। ਸਰ ਮੁੱਢਲੀ ਗੱਲ ਤੋਂ ਬੋਲਦੇ ਕਿ ਕਾਰਨ ਕੀ ਕਾਰਨ ਕੀ ਬਣ ਰਿਹਾ ਹੈ। ਕਾਰਨ ਹਜੇ ਦਾ ਰੈਸਟ ਕੀਤਾ ਹੈ ਤਕਰੀਬ ਦਾ ਪਾਰਟ ਹੈ ਇਹਦਾ ਰਮਾਨ ਮੰਗੇ ਉਹ ਤੋਂ ਬਾਅਦ ਦਾ ਬਿਲਕੁਲ ਕਲੀਅਰ ਉਸ ਤੋਂ ਬਿਨਾ ਬਟ ਹੁਡੇ ਜਰੀ ਆਪਣੇ ਸਾਰੇ ਇਲਾਕੇ ਦੇ ਵਿੱਚ ਜਾਂ ਸਾਰੇ ਪੰਜਾਬ ਵਾਸੀ ਨੂੰ ਇਹ ਵਕੀਲ ਕਰਦਾ ਵੀ ਜਿਹੜੀਆਂ ਕਮੇਟੀਆਂ ਉਸ ਜੇਤ ਰਹਿ ਗਿਆ ਗੁਰੂ ਘਰ ਦੀ ਛੁੱਟੀ ਕਰ ਗੁਰੂ ਘਰ ਦੀ ਰੱਖੀ ਕਰਨ ਜੇਕਰ ਇਹ ਮਾਮਲੇ ਦੇ ਕਿਸੇ ਕਮੇਟੀ ਦੀ ਲਾਪਰਵਾਹੀ ਆਉਣੀ ਤਾਂ ਕਮੇਟੀ ਦੇ ਖਿਲਾਫ ਵੀੜਾ ਸਖਤ ਕਦਮ ਲਏ ਜਾਣਗੇ ਵਾਸ ਕੋਟ ਜੀ ਦੇ ਪਤੇ ਮੇਰਾ ਨਾਮ ਮਨਦੀਪ ਸਿੰਘਾ ਜੀ ਪਿੰਡ ਗੁਬੇ ਤੋਂ ਤੇ ਕੀ ਘਟਨਾ ਪਈ ਇਹ ਘਟਨਾ ਜੀ ਪਿੰਡ ਬੰਬਾ ਥਾਣੇ ਸਮਰਾਲੇ ਚ ਪੈਂਦਾ ਵਾ ਉਥੇ ਇੱਕ ਦੋਸ਼ਤ ਵੱਲੋਂ ਪੋਥੀ ਸਾਹਿਬ ਦੇ ਅੰਗ ਖੰਡਿਤ ਕਰਕੇ ਪਹਿਲਾਂ ਤਾਂ ਕਿਸੇ ਦੇ ਕੋਠੇ ਦੇ ਸਿੱਟੇ ਗਏ ਜਦੋਂ ਉਹਨਾਂ ਨੂੰ ਪਤਾ ਲੱਗਿਆ ਤੂ ਤੋਂ ਮੈਮਾ ਹੋਈ ਉਥੋਂ ਫਿਰ ਉਹਨਾਂ ਨੇ ਅੰਗ ਚੁਕਾ ਕੇ ਤੇ ਇਸ ਬੰਦੇ ਨੂੰ ਫੜਾਏ ਵੀ ਤੁਸੀਂ ਇਹ ਕੰਮ ਸਾਡੇ ਜਾਂ ਪਸਾਉਣ ਦੇ ਕੀਤਾ ਜਾਂ ਅੱਜਕੱਲ ਡੇਰਾਬਾਦ ਚੱਲਦਾ ਤੰਤਰਾ ਮੰਤਰਾਂ ਦਾ ਸਿਸਟਮ ਜਿਹੜਾ ਬਹੁਤ ਹੀ ਜ਼ਿਆਦਾ ਖਤਰਨਾਕ ਬਣਿਆ ਪਿਆ ਸਿੱਖ ਪੰਥ ਦੇ ਲਈ ਤੇ ਹੁਣ ਇਹ ਤਾਂ ਬਾਅਦ ਦੇ ਵਿੱਚ ਤਪਤੀਰ ਤੋਂ ਬਾਅਦ ਪਤਾ ਲੱਗੂ ਵੀ ਉਹਨੇ ਕਿਸ ਮਨਸਾ ਦੇ ਨਾਲ ਕੀਤਾ ਵਾ ਤੇ ਬਾਅਦ ਦੇ ਵਿੱਚ ਉਹ ਅੰਗਾਂ ਨੂੰ ਅਗਨਪੇੜ ਕਰਕੇ ਉਹਦੇ ਪਰਿਵਾਰ ਨੇ ਚੋਰੀ ਤੇ ਨਹਿਰ ਤੇ ਜਲ ਪ੍ਰਵਾਹ ਕਰਤਾ ਤੇ ਹੁਣ ਉਹ ਫੜਿਆ ਗਿਆ ਵਾ ਤੇ ਜਿਹੜੀਆਂ ਹੋਰ ਪੋਤੀ ਸਾਹਿਬ ਹੋਈਆਂ ਸੀਗੀਆਂ ਵਿੱਚੋਂ ਕਈਆਂ ਦੇ ਕੁਝ ਪੈਨ ਨਾ ਦੱਸਦੇ ਆ ਵੀ ਮਾਰਕ ਕੀਤੇ ਹੋਏ ਸੀਗੇ ਅੰਗ ਤੇ ਕੁਝ ਖੰਡਿਤ ਕੀਤੇ ਹੋਏ ਨੇ ਉਹ ਪੋਤੀ ਸਾਹਿਬ ਬਰਮਦ ਹੋ ਗਏ ਬਾਬਾ ਜੀ ਕਿਵੇਂ ਦੇਖਦੇ ਹੋ ਕਿ ਕੱਲ ਵੀ ਬੇਅਦਬੀ ਦੀ ਘਟਨਾ ਜਿਹੜੀ ਹੋਣ ਤੋਂ ਬਚਿਆ ਹੋਵੇ ਤੇ ਲਗਾਤਾਰ ਹੋ ਰਹੀਆਂ ਨੇ ਤੇ ਚੂਣਾ ਦਾ ਜਿਹੜਾ ਪ੍ਰਚਾਰ ਆ ਉਹ ਵੀ ਸਿੱਖ ਰਾ ਤੇ ਦੇਖੋ ਜੀ ਬਹੁਤ ਜੇ ਆਪਾਂ ਢੰਗਾਈ ਦੇ ਵਿੱਚ ਜਾਵਾਂਗੇ ਪੰਜਾਬ ਦੇ ਜਿਹੜੇ ਹਾਲਾਤ ਨੇ ਉਹ ਬਹੁਤ ਸਮੇਂ ਤੋਂ ਬਹੁਤ ਸਾਲਾਂ ਤੋਂ ਗੰਭੀਰ ਬਣੇ ਪਏ ਨੇ ਤੇ ਸਿੱਖਾਂ ਦੇ ਨਾਲ ਕਿਉਂਕਿ ਹੋਰ ਦੇਖੋ ਮੈਂ ਆਈ ਨਹੀਂ ਕਹਿੰਦਾ ਹੈਗਾ ਵੀ ਕਿਸੇ ਵੀ ਹੋਰ ਧਰਮਿਕ ਗ੍ਰੰਥ ਦੀ ਬੇਅਦਵੀ ਹੋਵੇ ਕਿਸੇ ਵੀ ਧਾਰਮਿਕ ਗ੍ਰੰਥ ਦੀ ਕੋਈ ਵੀ ਬੇਅਦਵੀ ਕਰੇ ਸਾਨੂੰ ਬਹੁਤ ਹੀ ਜ਼ਿਆਦਾ ਉਸ ਚੀਜ਼ ਦਾ ਵੀ ਦੁੱਖ ਆਸੀ ਉਹਦੇ ਲਈ ਵੀ ਹਾਰਾ ਨਾਰਾ ਬਿਲਕੁਲ ਜ਼ਰੂਰ ਮਾਰਾਂਗੇ ਤੇ ਪਰ ਇਹ ਸਿੱਖਾਂ ਦੇ ਨਾਲ ਹੀ ਕਿਉਂ ਵਾਪਰ ਰਿਹਾ ਇਹ ਦੇਖੋ ਸਾਜ਼ਿਸ਼ਾਂ ਵੀ ਹੁੰਦੀਆਂ ਨੇ ਤੇ ਸਾਡੇ ਮਾਰੇ ਕਰਮ ਅਤੇ ਰੰਜਸ਼ਾਂ ਇੱਕ ਦੂਜੇ ਨੂੰ ਪਸਾਉਣ ਦੇ ਲਈ ਵੀ ਅਸੀਂ ਗੁਰੂ ਪਾਸ਼ਾ ਜੀ ਦੀਆਂ ਬਾਣੀ ਨੂੰ ਜ਼ਰੀਆ ਬਣਾ ਕੇ ਬਹੁਤ ਜਗ੍ਹਾ ਤੇ ਘਟਨਾਵਾਂ ਇਸ ਤਰੀਕੇ ਦੀਆਂ ਵੀ ਵਾਪਰ ਚੁੱਕੀਆਂ ਨੇ ਜਿੱਥੇ ਕਿਸੇ ਨੂੰ ਪਸਾਉਣ ਦੇ ਲਈ ਵੀ ਇਦਾਂ ਦੇ ਕੰਮ ਹੋਏ ਨੇ ਤੇ ਜਿਹੜੀਆਂ ਸਾਜ਼ਿਸ਼ਾਂ ਨੇ ਹਟੂੰਗੀਆਂ ਹੀ ਨੇ ਤੇ ਇਹਦੇ ਵਿੱਚ ਕਿਉਂਕਿ ਪੰਜਾਬ ਦੇ ਵਿੱਚ ਤੁਸੀਂ ਇਹ ਦੇਖੋ ਵੀ ਜਿੰਨੀਆਂ ਵੀ ਚੀਜ਼ਾਂ ਆਉਂਦੀਆਂ ਨੇ 100 ਤੋਂ 100% ਇਹ ਉਹਨਾਂ ਨੂੰ ਮੈਂਟਲ ਕਰਾ ਦਿੱਤਾ ਜਾਂਦਾ ਤੇ ਇਹ ਇੱਕ ਦੇਖੋ ਪ੍ਰਸ਼ਾਸਨ ਵੀ ਕਈ ਵਾਰਾ ਆਪਣਾ ਪੱਲਾ ਛਾੜਦਾ ਵੀ ਛੇਤੀ ਛੇਤੀ ਗੱਲ ਨਵੇੜੀਆ ਮੈਂਟਲ ਕਹਿ ਕੇ ਹਨਾ ਤੇ ਪਿੰਡ ਦੇ ਵੀ ਜਿਹੜੇ ਹੁੰਦੇ ਨੇ ਵੀ ਸਾਡੇ ਪਿੰਡ ਦੀ ਬਦਰਾਮੀ ਨਾ ਹੋਵੇ ਜਾਂ ਗੁਰੂ ਪਾਸ਼ਾ ਜੀ ਦੇ ਨਾਲ ਉਸ ਤਰੀਕੇ ਦਾ ਪਿਆਰ ਨਹੀਂ ਰੱਖਦੇ ਤੇ ਉਹ ਵੀ ਕਹਿੰਦੇ ਨੇ ਹਾਂਜੀ ਹਾਂਜੀ ਇਹ ਹੈ ਮੈਂਟਲ ਸੀ ਪਰ ਉਸ ਕੇਸ ਦਾ ਅਸੀਂ ਮੰਨ ਸਕਦੇ ਹਾਂ ਪਰ ਸਾਰੇ ਨਹੀਂ ਹੁੰਦੇ ਹੈਗੇ ਤੇ ਇਹ ਬਹੁਤ ਹੀ ਜ਼ਿਆਦਾ ਅ ਅਤ ਨੰਗਣ ਨਿੰਦਰਯੋਗ ਜਿਹੜੀਆਂ ਚੀਜ਼ਾਂ ਸਾਡੇ ਨਾਲ ਹੋ ਰਹੀਆਂ ਨੇ ਤੇ ਇਹਦੇ ਲਈ ਸਾਨੂੰ ਵੀ ਸੁਚੇਤ ਹੋਣਾ ਪਊਗਾ ਜਦੋਂ ਸਾਨੂੰ ਇਹ ਗੱਲ ਦਾ ਪਤਾ ਲੱਗਿਆ ਵੀ ਸਾਡੇ ਘਰ ਦੇ ਵਿੱਚ ਚੋਰੀ ਕਰਨ ਦੇ ਲਈ ਸਾਡੇ ਘਰ ਦੇ ਵਿੱਚ ਟਾਕਾ ਮਾਰਨ ਦੇ ਲਈ ਸਾਡੇ ਘਰ ਨੂੰ ਨੁੱਟਣ ਦੇ ਲਈ ਤੇ ਦੁਸ਼ਮਣਾਂ ਜਿਹੜਾ ਉਹ ਤਤਪਰ ਖੜਾ ਵਾ ਤੇ ਪੱਬਾਂ ਪਰ ਖੜਾ ਵਾ ਉਹਦੇ ਲਈ ਸਾਨੂੰ ਵੀ ਹੀਲੇ ਬਸੀਲੇ ਕਰਨੇ ਪੈਣਗੇ ਨਾ ਉਹਦੇ ਤੋਂ ਬਚਾ ਦੇ ਲਈ ਤੇ ਬਹੁਤ ਅਫਸੋਸ ਦੀ ਗੱਲ ਇਹ ਹੈ ਵੀ ਜਿਹੜੇ ਸਾਡੀਆਂ ਸਰਮੌਰ ਸੰਸਥਾਵਾਂ ਨੇ ਦੇਖੋ ਮੈਂ ਕਿਸੇ ਦੇ ਨੀਤੀ ਹਮਲਾ ਨਹੀਂ ਕਰਨਾ ਚਾਹੁੰਦਾ ਪਰ ਉਹਨਾਂ ਦੀਆਂ ਜ਼ਿੰਮੇਵਾਰੀਆਂ ਬਣਦੀਆਂ ਨੇ ਵੀ ਕੋਈ ਸਖਤ ਫੈਸਲੇ ਲਏ ਜਾਣ ਇਸ ਸਬੰਧ ਦੇ ਵਿੱਚ ਤੇ ਸੰਗਤਾਂ ਨੂੰ ਜਾਗਰੂਕ ਕੀਤਾ ਜਾਵੇ ਕਿਉਂਕਿ ਕੋਈ ਵੀ ਚੀਜ਼ ਹੁੰਦੀ ਹੈ ਉਹਦੇ ਲਈ ਉਹਦੇ ਬਚਾਅ ਦੇ ਲਈ ਜਾਂ ਉਹਨੂੰ ਡਿਫੈਂਡ ਕਰਨ ਦੇ ਲਈ ਸਾਨੂੰ ਕੁਝ ਨਾ ਕੁਝ ਰਣਨੀਤੀ ਤਿਆਰ ਕੀਤੀ ਜਾਂਦੀ ਹੁੰਦੀ ਹੈ ਜਿਹੜੀਆਂ ਵੱਡੀਆਂ ਸੰਸਥਾਵਾਂ ਜਿਦਾ ਸ੍ਰੀ ਅਕਾਲ ਤਖਤ ਸਾਹਿਬ ਤੋਂ ਉੱਤੇ ਸੰਸਥਾ ਸਾਡੇ ਕੋਲੇ ਕੋਈ ਨਹੀਂ ਹੈਗੀ ਸ੍ਰੀ ਅਕਾਲ ਤਖਤ ਸਾਹਿਬ ਸਿਰਮੌਰ ਨੇ ਉੱਥੋਂ ਦੇ ਜਥੇਦਾਰ ਦੇ ਵੱਲੋਂ ਕੁਝ ਨਾ ਕੁਝ ਇਸ ਤਰੀਕੇ ਦਾ ਹੋਣਾ ਚਾਹੀਦਾ ਤੇ ਪਿੰਡ ਦੀਆਂ ਕਮੇਟੀਆਂ ਨਗਰ ਤੇ ਗ੍ਰਾਂਥੀ ਸੰਗਤ ਜਿੱਥੇ ਅਣਗਹਿਲੀ ਪਾਈ ਜਾਂਦੀ ਹੈ ਤੇ ਉਹਨਾਂ ਤੇ ਨਾਲ ਪਾਰਚਾ ਦਰਜ ਕਰ ਦਿੱਤਾ ਜਾਵੇ ਤੇ ਉਹਨਾਂ ਨੂੰ ਅੱਗੇ ਸਬਕ ਮਿਲੇ ਵੀ ਕੰਨੀਆਂ ਚੌਥਰਾ ਦੇ ਲਈ ਪ੍ਰਧਾਨਗੀ ਕਰਨੀ ਜਾਂ ਸੈਕਟਰੀ ਬਣਨ ਦੇ ਲਈ ਨਹੀਂ ਹੈਗੇ ਅਸੀਂ ਅਸੀਂ ਜ਼ਿੰਮੇਵਾਰੀ ਵੀ ਚੱਕਣੀ ਹੈ